ਉਹ ਸਵੇਰੇ ਸੈਰ ਕਰਨ ਗਏ ਸੀ ਸੁਬਾਹ ਮਾਰਨਿੰਗ ਛੇ ਵਜੇ ਤੇ ਅਸੀਂ ਉਹਨਾਂ ਨੂੰ ਸੱਤ ਓ ਕਲੋਕ ਤੋਂ ਕਾਲ ਕਰ ਰਹੇ ਸੀ, ਉਹ ਫੋਨ ਅਟੈਂਡ ਨਹੀਂ ਕਰ ਰਹੇ ਸੀ। ਸਾਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਉੱਥੋਂ ਬੰਦਿਆਂ ਨੇ ਚੱਕਿਆ ਤੇ ਮਾਰਿਆ ਕੁੱਟਿਆ, ਅਹ ਨਥਾਣੇ ਦੇ ਨੇੜੇ ਉੱਥੇ ਉਹਨਾਂ ਨੂੰ ਸੁੱਟ ਦਿੱਤਾ। ਉਹਨਾਂ ਦੇ ਮਤਲਬ ਕੀ ਕਹਿੰਦੇ ਨੇ ਉਰੇ ਕੰਨ ਦੇ ਪਿੱਛੇ ਕੰਨ ਪੱਟੀ ਦੇ ਉੱਪਰ ਕਾਫੀ ਬਲੱਡ ਨਿਕਲ ਚੁੱਕਿਆ ਸੀ, ਬ੍ਰੇਨ ਦੇ ਵਿੱਚ ਛੋਟਾ ਜਿਹਾ ਮਾਈਨਰ ਕਲੋਟ ਹੈ ਤੇ ਉਹਨਾਂ ਦਾ ਜਿਹੜਾ ਮੋਢਾ ਫ੍ਰੈਕਚਰ ਹੋ ਚੁੱਕਿਆ, ਜਿਹਦਾ ਕਿ ਅੱਜ ਆਪਰੇਟ ਹੋਇਆ। ਕ੍ਰਿਸ਼ਨ ਤੋਂ ਮੋਬਾਈਲ ਲੈ ਲਿਆ ਸੀ, ਐਕਟਿਵਾ ਦੀ ਚਾਬੀ ਲੈ ਲਈ ਸੀ, ਦੋ ਸੌ ਰੁਪਈਆ ਸੀ ਉਹਨਾਂ ਦੇ ਹੱਥ 'ਚ, ਉਹ ਲੈ ਲਿਆ, ਬਟ ਉਹ ਤੋਂ ਬਾ- ਲੈਣ ਤੋਂ ਬਾਅਦ ਵੀ ਉਹਨੂੰ ਕਾਫੀ ਮਾਰਿਆ ਕੁੱਟਿਆ ਗਿਆ। ਉਹ ਸਵੇਰੇ ਸੈਰ ਕਰਨ ਗਏ ਸੀ ਸੁਬਾਹ ਮਾਰਨਿੰਗ ਛੇ ਵਜੇ ਤੇ ਅਸੀਂ ਉਹਨਾਂ ਨੂੰ ਸੱਤ ਓ ਕਲੋਕ ਤੋਂ ਕਾਲ ਕਰ ਰਹੇ ਸੀ, ਉਹ ਫੋਨ ਅਟੈਂਡ ਨਹੀਂ ਕਰ ਰਹੇ ਸੀ। ਸਾਨੂੰ ਪਤਾ ਲੱਗਿਆ ਵੀ ਉਹਨਾਂ ਨੂੰ ਉੱਥੋਂ ਬੰਦਿਆਂ ਨੇ ਚੱਕਿਆ ਤੇ ਮਾਰਿਆ ਕੁੱਟਿਆ, ਜੰਡ ਵਾਲਾ ਪਿੰਡ ਹੈ ਕੋਈ ਅਹ ਨਥਾਣੇ ਦੇ ਨੇੜੇ, ਉੱਥੇ ਉਹਨਾਂ ਨੂੰ ਸੁੱਟ ਦਿੱਤਾ। ਉਹ ਤੋਂ ਬਾਅਦ ਉੱਥੇ ਕੋਈ ਪਰਸਨ ਚੱਕ ਕੇ ਖਿਆਲੀ ਪਿੰਡ ਆਂਦਾ ਗੋਨਿਆਣਾ ਮੰਡੀ ਦੇ ਨੀਅਰ ਅਬਾਊਟ, ਉੱਥੇ ਸਰਪੰਚ ਦੇ ਘਰ ਲੈ ਕੇ, ਸਰਪੰਚ ਹੋਰੀ ਦਾ ਫੋਨ ਆਇਆ ਵੀ ਐਂ ਕਰਕੇ ਐਂ ਕਾਫੀ ਹਾਦਸਾ ਵਾਪਰਿਆ, ਤੁਹਾਡੇ ਹਸਬੈਂਡ ਨਾਲ ਕਾਫੀ ਖੂਨ ਨਿਕਲ ਰਿਹਾ। ਮੈਂ ਉਹਨਾਂ ਨੇ ਕਿਹਾ ਤੁਸੀਂ ਮੈਕਸ ਬਠਿੰਡੇ ਲਿਆਓ, ਮੈਂ ਰਾਮਪੁਰੇ ਤੋਂ ਮੈਕਸ ਉਰੇ ਆਈ। ਉਹ ਤੋਂ ਬਾਅਦ ਉਹਨਾਂ ਦੇ ਮਤਲਬ ਕੀ ਕਹਿੰਦੇ ਨੇ ਉਰੇ ਕੰਨ ਦੇ ਪਿੱਛੇ ਕੰਨ ਪੱਟੀ ਦੇ ਉੱਪਰ ਕਾਫੀ ਬਲੱਡ ਨਿਕਲ ਚੁੱਕਿਆ ਸੀ, ਬ੍ਰੇਨ ਦੇ ਵਿੱਚ ਛੋਟਾ ਜਿਹਾ ਮਾਈਨਰ ਕਲੋਟ ਹੈ ਤੇ ਉਹਨਾਂ ਦਾ ਜਿਹੜਾ ਮੋਢਾ ਫ੍ਰੈਕਚਰ ਹੋ ਚੁੱਕਿਆ, ਜਿਹਦਾ ਕਿ ਅੱਜ ਆਪਰੇਟ ਹੋਇਆ। ਐਸਐਚਓ ਸਾਹਿਬ ਨਾਲ ਅੱਜ ਗੱਲ ਹੋਈ ਆ, ਬਟ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ।
ਤੇ ਵਗੈਰਾ ਕੀ?
ਉਹਨਾਂ ਨੇ ਕ੍ਰਿਸ਼ਨ ਤੋਂ ਮੋਬਾਈਲ ਲੈ ਲਿਆ ਸੀ, ਐਕਟਿਵਾ ਦੀ ਚਾਬੀ ਲੈ ਲਈ ਸੀ, ਦੋ ਸੌ ਰੁਪਈਆ ਸੀ ਉਹਨਾਂ ਦੇ ਹੱਥ 'ਚ, ਉਹ ਲੈ ਲਿਆ, ਬਟ ਉਹ ਤੋਂ ਬਾ- ਲੈਣ ਤੋਂ ਬਾਅਦ ਵੀ ਉਹਨੂੰ ਕਾਫੀ ਮਾਰਿਆ ਕੁੱਟਿਆ ਗਿਆ। ਸੁਬਾਹ ਛੇ ਵਜੇ ਸੈਰ ਕਰਨ ਗਏ ਸੀਗੇ ਤੇ ਉਨ ਐਕਟਿਵਾ ਦੇ ਉੱਪਰ ਗਏ ਸੀ, ਐਕਟਿਵਾ ਉਹਨਾਂ ਨੇ ਟੀ ਪੁਆਇੰਟ ਤੇ ਖੜੀ ਕੀਤੀ ਸੀ।
ਜਿਹੜੀ ਉਹਨਾਂ ਉਹ ਕਾਹਤੇ ਗਏ ਸੀ?
ਨਾ ਉਹਨਾਂ ਨੇ ਦੱਸਿਆ ਜੀ ਤੁਹਾਡੇ ਨਾਲ ਕਿ ਏਦਾਂ ਏਦਾਂ ਘਟਨਾ ਹੋਈ ਹੈ, ਕਿਵੇਂ ਕੀ ਗੱਲ ਹੋਈ ਹੈ?
ਹਾਂ, ਜਦੋਂ ਮਤਲਬ ਉਹਨਾਂ ਨੂੰ ਲੈ ਕੇ ਆਇਆ ਗਿਆ ਮੈਕਸ ਹਸਪੀਟਲ, ਉਹਨਾਂ ਨੇ ਦੱਸਿਆ ਕਿ ਮੈਨੇ ਉੱਥੇ ਆਪਣੀ ਐਕਟਿਵਾ ਖੜੀ ਕੀਤੀ ਸੀ। ਉਹ ਤੋਂ ਬਾਅਦ ਕੀ ਕਹਿੰਦੇ ਨੇ ਮੈਂ ਸੈਰ ਕਰ ਰਿਹਾ ਸੀ ਤੇ ਬੰਦਿਆਂ ਨੇ ਮੈਨੂੰ ਖਿੱਚਿਆ, ਖਿੱਚ ਕੇ ਉਹ ਮੈਨੂੰ ਲੈ ਗਏ ਤੇ ਅੱਗੋਂ ਦੋ ਬੰਦੇ ਉਹਨਾਂ ਨੇ ਹੋਰ ਚੜਾਏ, ਮੈਨੂੰ ਮਾਰਿਆ ਕੁੱਟਿਆ ਤੇ ਜਿਹੜਾ ਮੇਰਾ ਉਹਦਾ ਆਈਫੋਨ ਸੀ ਉਹ ਲੈ ਲਿਆ, ਐਕਟਿਵਾ ਦੀ ਚਾਬੀ ਲੈ ਲਈ ਤੇ ਜਿਹੜੇ ਉਹਦੇ ਕੋਲ ਦੋ ਸੌ ਰੁਪਈਆ ਸੀ ਉਹ ਲੈ ਲਿਆ। ਉਹ ਤੋਂ ਬਾਅਦ ਉਹਨੂੰ ਇੰਨਾ ਕੁੱਟਿਆ ਗਿਆ ਕਿ ਜਿਹੜੇ ਉਹਦੇ ਕੱਪੜੇ ਸੀ ਉਹ ਫਟ ਚੁੱਕੇ ਸੀਗੇ ਤੇ ਉਹਨਾਂ ਦਾ ਉਰੇ ਆਉਣ ਵੇਲੇ ਬਹੁਤ ਜ਼ਿਆਦਾ ਬੁਰਾ ਹਾਲ ਸੀਗਾ।
ਇਹ ਵਾਰਦਾਤ ਹੈਗੀ ਹੈ। ਇਹ ਜੇ ਪ੍ਰੋਫੈਸਰ ਜਿਹੜੇ ਹੈਗੇ ਲੋਕਲ ਰਾਮਪੁਰਾ ਫੂਲ ਦੇ ਰਹਿਣ ਵਾਲੇ ਹੈਗੇ ਆ, ਸਵੇਰੇ ਜਦੋਂ ਸ- ਘਰੋਂ ਤਕਰੀਬਨ ਛੇ ਕੁ ਵਜੇ ਸੈਰ ਤੇ ਗਏ ਸੀ। ਇਹਨਾਂ ਨੇ ਸੈਰ ਕਰਦੇ ਨੇ, ਇਹ ਸਕੂਟਰੀ ਤੇ ਗਏ ਸੀ। ਇਹਨਾਂ ਨੇ ਫਿਰ ਸਕੂਟਰੀ ਇੱਕ ਟੀ ਪੁਆਇੰਟ ਤੇ ਲਾ ਕੇ ਆਪਦੇ ਤੇ ਜਦੋਂ ਸੈਰ ਕਰਦੇ ਪਏ ਸੀ ਤੇ ਇੱਕ ਤਕਰੀਬਨ ਦੋ ਤੋਂ ਤਿੰਨ ਵਿਅਕਤੀ ਦੱਸਦੇ ਨੇ ਜਿਹੜੇ ਚਿੱਟੀ ਕਾਰ ਤੇ ਆਏ ਤੇ ਇਹਨਾਂ ਨੂੰ ਉਹਨਾਂ ਨੇ ਫਿਰ ਜਾਣੀ ਕਿ ਅਹ, ਉੱਥੇ ਕਿਡਨੈਪ ਕਰਕੇ ਇਹਨਾਂ ਦੇ ਦੱਸਣ ਮੁਤਾਬਕ ਤੇ ਨਾਲ ਲੈ ਗਏ ਨੇ। ਕੁੱਟਮਾਰ ਉਹਨਾਂ ਦੀ ਕਰਦੇ ਰਹੇ ਨੇ। ਇਹਨਾਂ ਦੇ ਫੋਨ ਸੀ ਇਹਨਾਂ ਕੋਲ, ਉਹਦਾ ਪਾਸਵਰਡ ਪੁੱਛਦੇ ਰਹੇ ਆ, ਪੈਸੇ ਟਰਾਂਸਫਰ ਕਹਿੰਦੇ ਆ ਕਿ ਕਰਾਉ ਕਰਾਉਣ ਦੀ ਕੋਸ਼ਿਸ਼ ਕਰਦੇ ਸੀ ਕਿਉਂਕਿ ਇਹਨਾਂ ਕੋਲ ਯੋਨੋ ਐਪ ਹੈਗੀ ਸੀ ਤੇ ਇਹ ਚੀਜ਼ਾਂ ਸਾਰੀਆਂ। ਫਿਰ ਇਹਨਾਂ ਨੂੰ ਅਲਟੀਮੇਟਲੀ ਇੱਕ ਜਗ੍ਹਾ ਡ੍ਰੌਪ ਕਰਕੇ ਤੇ ਉਹ ਚਲੇ ਗਏ ਆ। ਹੁਣ ਸਾਨੂੰ ਇਹ ਪਤਾ ਲੱਗਾ ਜੀ, ਅਸੀਂ ਅਹ, ਅਹ, ਯਾਨੀ ਕਿ ਬਿਆਨ ਲਿਖ ਕੇ ਪਰਚਾ ਦੇ ਰਹੇ ਹਾਂ ਤੇ ਸਾਡੀਆਂ ਜਿਹੜੀਆਂ ਟੀਮਾਂ ਲੱਗ ਉਹ ਕੰਮ ਤੇ ਲੱਗ ਗਈਆਂ ਨੇ ਤੇ ਤਾਂ ਜੋ ਇਸ ਨੂੰ ਇਹ ਛੇਤੀ ਛੇਤੀ ਕਰੈਕ ਕਰ ਲਈਏ।
ਕੰਡੀਸ਼ਨ ਕਿਵੇਂ ਹੈ ਪ੍ਰੋਫੈਸਰ ਦੀ, ਕੀ ਨਾਮ ਨੂੰ ਇਹਦਾ ਸਰ?
ਇਹ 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 ਕ੍ਰਿਸ਼ਨ ਹੈਗੇ ਜੀ, ਮਿਸਟਰ ਕ੍ਰਿਸ਼ਨ, ਤੇ ਕੰਡੀਸ਼ਨ ਡਾਕਟਰ ਦੇਖੋ ਸੱਟਾਂ ਤੇ ਲ- ਲੱਗੀਆਂ ਹੈਗੀਆਂ ਇਹਦੇ ਇੱਕ ਸ਼ੋਲਡਰ ਤੇ, ਜਾਣੀ ਕਿ ਕੁੱਟਮਾਰ ਤੇ ਜ਼ਿਆਦਾ ਕੀਤੀ ਉਹਨਾਂ ਨੇ, ਕੁੱਟਿਆ ਹੈਗਾ, ਬਲੰਟ ਵੈਪਨ ਨਾਲ ਕੁੱਟਿਆ ਹੈਗਾ ਤੇ ਜਿਹੜੀ ਕਹਿੰਦੇ ਸਿਰ 'ਚ ਵੀ ਹਲਕੀ ਜਿਹੀ, ਜਿੱਦਾਂ ਡਾਕਟਰ ਨੇ ਕਿਹਾ ਇਹ ਹੈਗਾ, ਥੋੜੀ ਜਿਹੀ ਹੈਗੀ ਹੈ, ਬਟ ਮਾਈਨਰ ਹੈ, ਤੇ ਫਿਰ ਇਹਦੇ ਸ਼ੋਲਡਰ ਤੇ ਵੀ ਫ੍ਰੈਕਚਰ ਦੱਸਿਆ ਜਾ ਰਿਹਾ।